ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਸੀ, ਉਹ ਕੱਚਾ ਪੈ ਰਿਹਾ ਅਤੇ ਨਸ਼ਾ ਕਿਤੇ ਵੀ ਬੰਦ ਨਹੀਂ ਹੋਇਆ। ਅਤੇ ਲਗਾਤਾਰ ਜਿਹੜੀਆਂ ਅਫਵਾਹਾਂ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੇ ਇਹਨਾਂ ਦੇ ਖਰੀਦੇ ਹੋਏ ਵੱਡੇ ਪੱਤਰਕਾਰ ਨੇ ਜਾਂ ਖੁਦ ਇਹਨਾਂ ਦੇ ਆਪ ਦਾ ਕੋਈ ਸੋਸ਼ਲ ਮੀਡੀਆ, ਜਿਹੜੇ ਇਹਨਾਂ ਦੇ ਆਪ ਦੇ ਅਕਾਊਂਟ ਨੇ, ਉਹਨਾਂ 'ਤੇ ਧੜਾ ਧੜ ਵੀਡੀਓ ਚਲਾਈ ਜਾਂਦੇ ਨੇ ਕਿ ਅਸੀਂ ਪੰਜਾਬ ਦੇ ਵਿੱਚੋਂ ਬਹੁਤ ਸਾਰਾ ਜਿਹੜਾ ਨਸ਼ਾ ਚਿੱਟਾ ਬਿਲਕੁਲ ਖਤਮ ਕਰ ਦਿੱਤਾ। ਅਤੇ ਲੋਕਾਂ ਨੂੰ ਪਤਾ ਹੈ ਕਿ ਕਿੰਨਾ ਕੁ ਚਿੱਟਾ ਖਤਮ ਹੋਇਆ ਅਤੇ ਮਾਵਾਂ ਨੂੰ ਪਤਾ ਜਿਨ੍ਹਾਂ ਦੇ ਚਿੱਟੇ ਦੇ ਨਾਲ ਪੁੱਤ ਮਰੇ ਨੇ। ਇਹ ਸਭ ਝੂਠੀਆਂ ਵਡਿਆਈਆਂ ਭਗਵੰਤ ਮਾਨ ਕਰ ਰਿਹਾ ਕਿ ਸ਼ਾਇਦ ਮੈਨੂੰ ਦੁਬਾਰਾ ਫੇਰ ਲੋਕ ਆ ਜਿਹੜੇ ਵੋਟਾਂ ਪਾ ਦੇਣ। ਔਰ ਦੂਜੇ ਪਾਸੇ ਗੱਲ ਕਰੀਏ ਤਾਂ ਜਿਹੜੇ ਪੱਤਰਕਾਰ ਨੇ, ਜਿਨ੍ਹਾਂ ਦੀ ਜਾਗਦੀ ਜ਼ਮੀਰ ਹੈ ਅਤੇ ਜਿਹੜੇ ਹਮੇਸ਼ਾ ਲੋਕ ਪੱਖੀ ਗੱਲ ਕਰਦੇ ਨੇ, ਲੋਕਾਂ ਦੇ ਪੱਖ ਦੀ ਗੱਲ ਕਰਦੇ ਨੇ, ਸਰਕਾਰ ਦਾ ਅਸਲ ਚਿਹਰਾ ਲੋਕਾਂ ਸਾਹਮਣੇ ਜਿਹੜੇ ਲੈ ਕੇ ਆਉਂਦੇ ਨੇ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀ ਕਰ ਦਿੱਤਾ ਕਿ ਹੁਣ ਇਹਨਾਂ ਵੱਲ ਰੁੱਖ ਕਰ ਲਿਆ ਕਿ ਜਿਨ੍ਹਾਂ ਦੇ ਬਸ ਝੂਠੇ ਇਲਜ਼ਾਮ ਇਹਨਾਂ 'ਤੇ ਲਾਉਣੇ ਸ਼ੁਰੂ ਕਰ ਦਿੱਤੇ ਕਿ ਇਹਨਾਂ ਦੇ ਪਾਕਿਸਤਾਨ ਦੇ ਨਾਲ ਆ ਜਿਹੜੇ ਲਿੰਕ ਨੇ, ਕਿ ਜਾਂ ਤਾਂ ਇਹ ਆਪਦਾ ਚੈਨਲ ਛੱਡ ਦੇਣਗੇ, ਜੇਕਰ ਚੈਨਲ ਨਾ ਛੱਡਿਆ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਵੀਡੀਓ ਅਜੇ ਹੋਰ ਪਾਈ ਜਾਣਗੇ, ਕਿ ਇਹਨਾਂ ਨੂੰ ਪਤਾ ਕਿ 2 ਸਾਲ ਹਜੇ ਸਾਡੀ ਸਰਕਾਰ ਪਈ ਹੈ, ਕਿ ਜਿਹੜਾ ਸਾਡੇ ਪ੍ਰਤੀ ਕੋਈ ਸੱਚ ਦਿਖਾ ਰਿਹਾ ਪੱਤਰਕਾਰ ਕੋਈ ਵੀ, ਜਿੰਨੇ ਵੀ ਜਿਹੜੇ ਪ੍ਰੈਸ ਰਿਪੋਰਟਰ ਬੈਠੇ ਨੇ, ਜਿਹੜੇ ਹਮੇਸ਼ਾ ਲੋਕ ਪੱਖੀ ਗੱਲ ਕਰਦੇ ਨੇ, ਉਹਨਾਂ ਨੂੰ ਹੁਣ ਚੁੱਪ ਕਰਾਉਣ ਲਈ ਨਵਾਂ ਸ਼ੜਯੰਤਰ ਆ ਜਿਹੜਾ ਆ ਜੰਗ ਦੇ ਸਹਾਰੇ ਕਿ ਪਾਕਿਸਤਾਨ ਭਾਰਤ ਦੀ ਜਿਹੜੀ ਜੰਗ ਸੀ, ਉਹ ਤਾਂ ਮੁੱਦਾ ਹੁਣ ਬਹਿ ਗਿਆ ਅਤੇ ਉਹ ਨਿਪਟਾਰਾ ਵੀ ਹੋ ਗਿਆ। ਅਤੇ ਹੁਣ ਇਹਨਾਂ ਨੇ ਇੱਕ ਨਵਾਂ ਮੁੱਦਾ ਚੱਕ ਲਿਆ ਕਿ ਹਰ ਇੱਕ ਦੇ ਜਿਹੜੇ ਪੱਤਰਕਾਰ ਨੇ, ਜਿਹੜੇ ਸਾਡੀ ਸਰਕਾਰ ਦੀਆਂ ਜਿਹੜੇ ਪੋਲਾਂ ਖੋਲ੍ਹੀ ਜਾਂਦੇ ਨੇ, ਅਸੀਂ ਉਹਨਾਂ ਦੇ ਹੁਣ ਮੂੰਹ ਬੰਦ ਕਰ ਦਈਏ ਅਤੇ ਉਹਨਾਂ ਦੇ ਝੂਠੇ ਪਰਚੇ ਪਾ ਦਈਏ ਅਤੇ ਉਹਨਾਂ ਦੇ ਚੈਨਲ ਬੰਦ ਕਰਾ ਦਈਏ ਅਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਈਏ, ਕਿ ਬਹੁਤ ਸਾਡੇ ਬਾਰੇ 3 ਸਾਲਾਂ ਤੋਂ ਲਗਾਤਾਰ ਬੋਲ ਰਹੇ ਆ, ਕਿ ਹੁਣ ਸਾਡੇ ਕੋਲੇ ਮੌਕਾ ਆਇਆ। ਹੁਣ ਇਸ ਵੱਲ ਕੇਜਰੀਵਾਲ ਦੀ ਵੀ ਚਾਲ ਹੋ ਸਕਦੀ ਹੈ, ਭਗਵੰਤ ਮਾਨ ਦੀ ਵੀ ਚਾਲ ਹੋ ਸਕਦੀ ਹੈ, ਦੋਨੇ ਇਕੱਠੇ ਹੀ ਨੇ, ਕਿ ਇਹਨਾਂ ਦੀ ਚਾਲ ਇਹ ਹੋ ਗਈ ਬਸ ਕਿ ਆਪਾਂ ਇਹਨਾਂ ਦੇ ਜਿਹੜੇ ਪੱਤਰਕਾਰ ਆ, ਜਿਹੜੇ ਸਾਡਾ ਦਿਖਾਵਾ, ਜਿਹੜਾ ਅਸੀਂ ਝੂਠਾ ਦਿਖਾਵਾ ਕਰਕੇ ਲੋਕਾਂ ਨੂੰ ਆਪਦੇ ਵੱਲ ਖਿੱਚਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿ ਇਹ ਉਸ ਚੀਜ਼ ਨੂੰ ਬਿਲਕੁਲ ਖਤਮ ਕਰੀ ਜਾ ਰਹੇ ਨੇ, ਕਿ ਇਹਨਾਂ ਨੂੰ ਬਸ ਦਬਾ ਦਿੱਤਾ ਜਾਵੇ, ਝੂਠੇ ਪਰਚੇ ਇਹਨਾਂ ਦੇ ਪਾ ਦਿੱਤੇ ਜਾਣ।